ਤੇ ਉਹ ਫੁੱਲ ਟੁੱਟ ਕੇ ਜ਼ਮੀਨ ਤੇ ਡਿੱਗਿਆ, ਦੁਬਾਰਾ ਲੱਗ ਨਹੀਂ ਸਕਦਾ। ਇਹ ਜੀਵਨ ਇੰਨਾ ਕੀਮਤੀ ਹੈ ਕਿ ਇੱਕ ਵਾਰ ਮਿਲ ਗਿਆ। ਜੋ ਫਲ ਪਾਕੇ ਭੋਏ ਗਏ ਬਹੁ ਨਾ ਲਾਗੈ ਡਾਰ। ਕਹਿੰਦੇ ਜਿਹੜੇ ਫਲ ਟੁੱਟ ਕੇ ਜ਼ਮੀਨ ਤੇ ਡਿੱਗ ਗਏ ਨਾ, ਉਹ ਦੁਬਾਰਾ ਕਿਤੇ ਫਿਰ ਟਾਹਲੀ ਦੇ ਨਾਲ ਨਹੀਂ ਲੱਗ ਸਕਦੇ। ਚੁਰਾਸੀ ਲੱਖ ਬਾਅਦ ਇਹ ਜੀਵਨ ਸਾਨੂੰ ਮਿਲਦਾ ਹੈ। ਕਿਤੇ ਜੇ ਜੀਵਨ ਮਿਲ ਗਿਆ ਨਾ, ਮਹਾਂਪੁਰਖ ਕਥਾ ਕਰਦੇ ਸਨ, ਕਿਤੇ ਇਹ ਜੀਵਨ ਮਿਲ ਤਾਂ ਗਿਆ, ਕਿਤੇ ਮਹਾਰਾਜ ਦਾ ਸ਼ੁਕਰੀਆ ਅਦਾ ਕਰਿਆ ਕਰੋ। ਕਿਤੇ ਪਾਤਸ਼ਾਹੀ ਨੇ ਸਾਨੂੰ ਦੌਲਤ ਦਿੱਤੀ ਹੈ, ਘਰ ਦੇ ਵਿੱਚ ਸੋਹਣੀਆਂ ਗੱਡੀਆਂ ਖੜੀਆਂ ਨੇ, ਸੋਹਣੇ ਘਰ ਦਿੱਤੇ ਨੇ। ਕਿਤੇ ਚੁਰਾਸੀ ਲੱਖ ਬਾਅਦ ਕਈ ਵਾਰ ਜੀਵਨ ਤੇ ਮਿਲਦਾ ਹੈ, ਕਈ ਵਾਰ ਅੱਖਾਂ ਨਹੀਂ ਹੁੰਦੀਆਂ, ਹੱਥ ਨਹੀਂ ਹੁੰਦੇ, ਪੈਰ ਨਹੀਂ ਹੁੰਦੇ, ਕਿਤੇ ਕੀ ਕਰ ਲਏਗਾ ਦੁਬਾਰਾ? ਕਿਤੇ ਨਾਮ ਤੇ ਜਪਣਾ ਪੈਣਾ, ਭਾਵੇਂ ਹੁਣ ਜਪ ਭਾਵੇਂ ਦੁਬਾਰਾ ਆ ਕੇ ਇਸ ਸੰਸਾਰ ਤੇ ਜਪਣਾ ਪਏ, ਪਰ ਕਿਤੇ ਨਾਮ ਤੋਂ ਬਗੈਰ ਉਧਾਰ ਨਹੀਂ ਹੈ। ਮਹਾਰਾਜ ਜੀ ਦੀ ਗੁਰਬਾਣੀ ਇੱਕ ਓੰਕਾਰ ਤੋਂ ਸ਼ੁਰੂ ਆਰੰਭ ਹੁੰਦੀ ਹੈ ਤੇ ਅਠਾਰਾਂ ਦਸ ਵੀਹ ਤੱਕ ਸਮਾਪਤੀ ਹੁੰਦੀ ਹੈ, ਪਰ ਇੱਕ ਇੱਕ ਬੋਲ ਇੱਕੋ ਹੀ ਸਾਨੂੰ ਜਵਾਬ ਦਿੰਦਾ ਹੈ, ਉਹ ਕੀ? ਕਿਤੇ ਨਾਮ ਜਪ, ਨਾਮ ਤੋਂ ਬਗੈਰ ਉਧਾਰ ਨਹੀਂ ਤੇਰਾ, ਨਾਮ ਜਪਣਾ ਪੈਣਾ। ਹਾਂਜੀ।
ਟੂਟ ਗਇਓ ਸੁਮਨ ਸੋ ਜਿਸ ਥਾਏ।
ਕਿਤੇ ਇਸ ਤਰ੍ਹਾਂ ਜਦੋਂ ਫੁੱਲ ਟੁੱਟ ਗਿਆ ਨਾ, ਤੇ ਹਰਰਾਏ ਸਾਹਿਬ ਮਹਾਰਾਜ, ਹਰਗੋਬਿੰਦ ਪਾਤਸ਼ਾਹ ਮਹਾਰਾਜ ਐਨ ਬਾਗ ਵੇਖਦੇ ਵੇਖਦੇ ਉਧਰ ਆ ਗਏ ਜਿੱਧਰ ਫੁੱਲ ਟੁੱਟਾ ਸੀ, ਤੇ ਹਰਰਾਏ ਸਾਹਿਬ ਮਹਾਰਾਜ ਉਹਨਾਂ ਦੇ ਕੋਲ ਜਾ ਕੇ ਖੜੇ ਹੋ ਜਾਂਦੇ ਹਨ ਜੀ।
ਸ੍ਰੀ ਗੁਰੂ ਹਰਗੋਬਿੰਦ ਨਿਹਾਰਾ।
ਤੇ ਸ਼੍ਰੀ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਉਹ ਫੁੱਲ ਵੇਖਿਆ ਧਿਆਨ ਦੇ ਨਾਲ, ਟੁੱਟਿਆ ਹੋਇਆ ਫੁੱਲ ਜਿਹੜਾ ਟੁੱਟ ਕੇ ਜ਼ਮੀਨ ਤੇ ਡਿੱਗ ਗਿਆ ਸੀ। ਕਿਤੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਅੰਦਰ ਵੀਰ ਰਸ ਵੀ ਇੰਨਾ ਹੈ, ਕਿਤੇ ਜਦੋਂ ਤੇਗ ਦਾ ਵਾਰ ਛੱਡਦੇ ਆ, ਦੁਸ਼ਮਣਾਂ ਦੇ ਪਹਿਨੀ ਹੋਈ ਸੰਜੋ ਬਖਤਰਾਂ ਨੂੰ ਚੀਰਦਾ ਹੋਇਆ ਘੋੜੇ ਦੀ ਕਾਠੀ ਤੱਕ ਵੱਢ ਸੁੱਟਦਾ ਹੈ, ਜਦੋਂ ਕਾਲੇ ਖਾਂ ਦੇ ਵਾਰ ਕੀਤਾ ਸੀ ਮਹਾਰਾਜ ਜੀ ਨੇ। ਤੇ ਕਿਤੇ ਮਹਾਰਾਜ ਦੇ ਅੰਦਰ ਦਇਆ ਵੀ ਇੰਨੀ ਹੈ ਨਾ, ਕਿਤੇ ਜਦੋਂ ਉਹ ਫੁੱਲ ਟੁੱਟ ਕੇ ਜ਼ਮੀਨ ਤੇ ਡਿੱਗਾ ਸੀ ਨਾ, ਮਹਾਰਾਜ ਉਸ ਨੂੰ ਵੇਖ ਕੇ ਗਏ ਸਨ। ਕਿਤੇ ਬੜੇ ਵਿਰਾਗ ਦੇ ਵਿੱਚ ਐਨ ਅੱਖਾਂ ਧਿਆਨ ਦੇ ਨਾਲ ਉਹ ਸੁਰਤ ਜੋੜ ਕੇ ਉਸ ਨੂੰ ਵੇਖਦੇ ਸਨ। ਹੁਣ ਇਸ ਫੁੱਲ ਦੇ ਵਿੱਚ ਕਿੰਨੀ ਜਾਨ ਸੀ ਕਿ ਇੱਕ ਟਾਹਣੀ ਦੇ ਉੱਤੇ ਲੱਗਾ ਹੋਇਆ ਸੀ। ਕਿਤੇ ਉਹ ਫੁੱਲ ਟੁੱਟ ਕੇ ਹੁਣ ਜ਼ਮੀਨ ਤੇ ਡਿੱਗਾ, ਮਨ ਦੇ ਅੰਦਰ ਵਿਰਾਗ ਫੁੱਟਿਆ, ਧਿਆਨ ਦੇ ਨਾਲ ਵੇਖਦੇ ਨੇ ਕਿ ਫੁੱਲ ਟੁੱਟ ਕੇ ਜ਼ਮੀਨ ਤੇ ਕਿਉਂ ਡਿੱਗਾ। ਇੱਕ ਧਿਆਨ ਦੇਣਾ, ਇਹ ਜਿਹੜੇ ਇਤਿਹਾਸ ਨੇ ਨਾ, ਗੁਰਸਾਖੀ ਹੈ, ਇਹਦੇ ਵਿੱਚ ਮਹਾਰਾਜ ਇੱਕ ਦ੍ਰਿਸ਼ਟਾਂਤ ਦਿੰਦੇ ਨੇ ਕਿ ਰੁੱਖ ਫੁੱਲ ਵੱਧ ਤੋਂ ਵੱਧ ਜਿੰਨੇ ਲਗਾਏ ਜਾ ਸਕਦੇ ਉਹ ਲਗਾਓ। ਜਿਹੜੇ ਸਮੇਂ ਦਾ ਅਸੀਂ ਅੱਜ ਸ਼ਿਕਾਰ ਹੋ ਰਹੇ ਨਾ, ਅਸੀਂ ਸੁੱਖ ਤੇ ਲੈ ਦਈਦੇ ਆ ਚਾਲੀ ਚਾਲੀ ਹਜ਼ਾਰ ਦਾ, ਪੰਜਾਹ ਪੰਜਾਹ ਹਜ਼ਾਰ ਦਾ ਆ ਕੇ ਏਸੀ ਤੇ ਲਵਾ ਲਈਦੇ, ਮਹਿੰਗੇ ਤੋਂ ਮਹਿੰਗਾ ਵੀ ਅਸੀਂ ਲਵਾਇਆ ਹੈ। ਕੋਈ ਸਮਾਂ ਇਹੋ ਜਿਹਾ ਆਵੇਗਾ ਏਸੀਆਂ ਨੇ ਕੰਮ ਵੀ ਨਹੀਂ ਕਰਨਾ।
ਤੁਸੀਂ ਕਈ ਗੁਰਦੁਆਰਾ ਸਾਹਿਬ ਦੇਖਿਓ, ਗਰਨਾ ਸਾਹਿਬ ਗੁਰਦੁਆਰਾ ਸਾਹਿਬ ਹੈ, ਬੇਰ ਸਾਹਿਬ ਗੁਰਦੁਆਰਾ ਸਾਹਿਬ ਹੈ। ਇਹ ਰੁੱਖ ਲਗਾਉਣ ਦਾ ਸਭ ਤੋਂ ਵੱਡਾ ਮਕਸਦ ਇਹ ਸੀ, ਮਹਾਰਾਜ ਨੇ ਇਹ ਦ੍ਰਿਸ਼ਟਾਂਤ ਦੇਣਾ ਹੈ, ਉਹ ਜਿੰਨੇ ਵੀ ਜਾਂਦੇ ਨੇ ਉਹ ਰੁੱਖਾਂ ਨੂੰ ਹੱਥ ਲਾ ਲਾ ਕੇ ਮੱਥਾ ਟੇਕਦੇ ਰਹਿੰਦੇ ਨੇ। ਉੱਥੇ ਮਹਾਰਾਜ ਨੇ ਇੱਕ ਸਾਨੂੰ ਸਿਹਤ ਸਿਧਾਂਤ ਬਖਸ਼ਿਆ ਕਿ ਸਭ ਤੋਂ ਵੱਧ ਤੋਂ ਵੱਧ ਜਿੰਨੇ ਰੁੱਖ ਲਗਾਏ ਜਾਣ, ਕੋਈ ਸਮਾਂ ਇਹੋ ਜਿਹਾ ਆਵੇਗਾ ਇਹ ਰੁੱਖਾਂ ਨੇ ਤੁਹਾਡੀ ਜਾਨ ਬਚਾਉਣੀ ਹੈ। ਅਸੀਂ ਵੱਢ ਵੱਢ ਕੇ ਕੀ ਕਰੀਦਾ, ਵੱਧ ਤੋਂ ਵੱਧ ਦਰਵਾਜ਼ੇ ਬਣਾਈਦੇ ਨੇ। ਉਹ ਦਰਵਾਜ਼ੇ ਕੀ ਕੰਮ ਆਉਂਦੇ ਨੇ? ਵੱਡੀਆਂ ਕੋਠੀਆਂ ਬਣਾ ਲਈਦੀਆਂ ਨੇ, ਤੇ ਕਹਿੰਦੇ ਉਹ ਕੋਠੀਆਂ ਦੇ ਦਰਵਾਜ਼ੇ ਤੇ ਅਸੀਂ ਲਾ ਲਈਦੇ ਨੇ, ਪਰ ਉਹ ਕੋਠੀਆਂ ਦੇ ਵਿੱਚ ਸਾਰੇ ਦਰਵਾਜ਼ਿਆਂ ਚੋਂ ਅਸੀਂ ਨਹੀਂ ਲੰਘਦੇ ਸਾਰੀ ਦਿਹਾੜੀ। ਆਖੋ ਸਤਨਾਮ। ਸਾਡਾ ਲੰਘਣਾ ਸਿਰਫ ਇੱਕ ਦਰਵਾਜ਼ੇ ਵਿੱਚ ਜ਼ਿਆਦਾ ਹੁੰਦਾ ਹੈ, ਹਮੇਸ਼ਾ ਦੇਖ ਲਿਓ, ਭਾਵੇਂ ਚਾਹ ਮਾਰ ਕੇ ਦੇਖ ਲਿਓ ਆਪਣੇ ਘਰਾਂ ਵੱਲ। ਅੱਜ ਕੱਲ੍ਹ ਬਹੁਤ ਕੁਝ ਚੱਲ ਪਿਆ, ਅਲਮੀਨੀਅਮ ਚੱਲ ਪਿਆ, ਅਸੀਂ ਉਹਨਾਂ ਦੀ ਸਜਾਵਟ ਆਪਣੇ ਘਰਾਂ ਵਿੱਚ ਕਰ ਸਕਦੇ। ਇਹ ਵੀ ਗੱਲਾਂ ਜ਼ਰੂਰੀ ਨੇ, ਕਿਉਂਕਿ ਹਰਰਾਏ ਸਾਹਿਬ ਮਹਾਰਾਜ ਨੇ ਇਹ ਸਿਧਾਂਤ ਦਿੱਤਾ ਸੀ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਤੇ ਵੱਡੇ ਵੱਡੇ ਦਵਾਖਾਨੇ ਬਣਾਏ ਜਿੱਥੇ ਆ ਕੇ ਦੁਸ਼ਮਣ ਵੀ ਚੱਲ ਕੇ ਆਵੇ ਉਹਦਾ ਵੀ ਇਲਾਜ ਕੀਤਾ ਜਾਵੇ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਕਹਿੰਦੇ ਉਹ ਤਾਂ ਜਮਾਂ ਦੀ ਫਾਹੀ ਵੀ ਕੱਟ ਲੈਂਦਾ ਹੈ ਤੇ ਦੁਨਿਆਵੀ ਰੋਗ ਉਹਦੇ ਲਈ ਕੀ ਨੇ। ਇਸ ਤਰ੍ਹਾਂ ਹਰਰਾਏ ਸਾਹਿਬ ਮਹਾਰਾਜ ਨੇ ਇੱਕ ਸਿਧਾਂਤ ਬਖਸ਼ਿਆ ਸੀ। ਸਾਡਾ ਲਾਂਘਾ ਤੇ ਇੱਕ ਬੂਹੇ ਵਿੱਚ ਦਰਵਾਜ਼ੇ ਵਿੱਚੋਂ ਬਾਰ-ਬਾਰ ਲੰਘਦਾ ਹੈ, ਫਿਰ ਅਸੀਂ ਕੋਠੀਆਂ ਨੂੰ ਤਾਲੇ ਮਾਰ ਕੇ ਅਸੀਂ ਸਾਰੀ ਪੀੜ੍ਹੀ ਸਾਡੀ ਬਾਹਰ ਲੰਘ ਜਾਣੀ ਹੈ, ਪਰ ਉਹ ਜਿਹੜੇ ਰੁੱਖ ਟੁੱਟ ਗਏ ਉਹ ਦੁਬਾਰਾ ਨਹੀਂ ਬਣਨੇ, ਦੁਬਾਰਾ ਨਹੀਂ ਬਣਨੇ। ਉਹ ਰੁੱਖਾਂ ਨੂੰ ਕਈਆਂ ਨੂੰ ਪੰਜਾਹ ਸਾਲ, ਕਈਆਂ ਨੂੰ ਚਾਲੀ ਸਾਲ ਲੱਗੇ ਨੇ ਬਣਨ ਵਾਸਤੇ, ਪਰ ਕਿੱਥੋਂ ਲਿਆਉਣਾ, ਉਹ ਸਮਾਂ ਨਹੀਂ ਦੁਬਾਰਾ ਆ ਸਕਦਾ। ਸਾਡੇ ਬਜ਼ੁਰਗ ਵੀ ਜਿਹੜੇ ਕੀਮਤੀ ਚਲੇ ਗਏ ਨਾ ਇਸ ਸੰਸਾਰ ਤੋਂ, ਉਹਨਾਂ ਦੀ ਜਿਹੜੀ ਕਮਾਈ ਹੈ, ਉਹਨਾਂ ਦੀ ਜਿਹੜੀ ਮੁਸ਼ੱਕਤ ਹੈ, ਜੋ ਉਹਨਾਂ ਨੇ ਇਸ ਸੰਸਾਰ ਵਿੱਚ ਇਕੱਤਰ ਕੀਤਾ ਹੈ ਨਾ, ਜਿੰਨੀ ਸਿਆਣਪ ਇਸ ਸੰਸਾਰ ਤੋਂ ਜਾ ਰਹੀ ਹੈ ਨਾ, ਸਾਡੇ ਲਈ ਵੀ ਬਹੁਤ ਵੱਡਾ ਘਾਟਾ ਹੈ। ਇਹ ਮਤ ਸੋਚਣਾ ਕਿ ਸਾਡੇ ਵੱਡ ਵਡੇਰੇ ਚਲੇ ਗਏ, ਸਾਡੇ ਕੋਲ ਜ਼ਮੀਨਾਂ ਆ ਗਈਆਂ, ਘਰ ਆ ਗਏ, ਇਹ ਮਤ ਸੋਚਣਾ। ਜੋ ਉਹਨਾਂ ਦੀ ਸੋਚ ਸੀ, ਜੋ ਉਹਨਾਂ ਨੇ ਅੱਖਾਂ ਨਾਲ ਆਪਣੇ ਵੇਖਿਆ ਹੈ ਨਾ, ਅਸੀਂ ਸੋਚ ਵੀ ਨਹੀਂ ਸਕਦੇ ਜੋ ਸਮਾਂ ਉਹਨਾਂ ਨੇ ਹੰਢਾਇਆ ਹੈ। ਆਖੋ ਸਤਨਾਮ। ਹਾਂਜੀ।
ਸਭ ਹਿਨ ਸੋ ਇਮ ਬਾਕੀ ਉਚਾਰਾ।
ਇਸ ਤਰ੍ਹਾਂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਉਹ ਟੁੱਟਾ ਫੁੱਲ ਦੇਖਿਆ, ਦੇਖੋ ਕਿੰਨਾ ਵੈਰਾਗ ਛੁੱਟਿਆ। ਅਸੀਂ ਕਿੰਨੇ ਰੁੱਖ ਵੱਢ ਕੇ ਸੁੱਟ ਦਿੱਤੇ, ਕਿੰਨਿਆਂ ਨੂੰ ਅੱਗ ਲਾ ਦਿੱਤੀ, ਤੇ ਮਹਾਰਾਜ ਇੱਕ ਫੁੱਲ ਦੇ ਟੁੱਟਣ ਕਰਕੇ ਦਰਦ ਮਹਿਸੂਸ ਹੁੰਦਾ ਹੈ ਤੇ ਪਾਤਸ਼ਾਹ ਜੀ ਨੇ ਧਿਆਨ ਦੇ ਨਾਲ ਵੇਖ ਕੇ ਤੇ ਪੁੱਛਦੇ ਨੇ ਇਹ ਕਿਸ ਤਰ੍ਹਾਂ ਟੁੱਟ ਗਿਆ ਹੈ ਜੀ?
ਇਹਾ ਹੁਤੋ ਇਕ ਫੂਲ ਬਸਾਲਾ।
ਕਹਿੰਦੇ ਇੱਥੇ ਬੜਾ ਸੋਹਣਾ ਫੁੱਲ ਸੀ, ਕਿਤੇ ਬੜਾ ਮਨ ਨੂੰ ਮੋਹੰਦਾ ਸੀ, ਉਹ ਫੁੱਲ ਕਿੱਥੇ ਗਿਆ? ਉਹ ਜਿਹੜੇ ਸੇਵਕ ਸੀ ਨਾ ਨਾਲ ਆਏ, ਉਹਨਾਂ ਨੂੰ ਪੁੱਛਦੇ ਸਨ, ਕਿਤੇ ਉਹ ਫੁੱਲ ਕਿੱਥੇ ਗਿਆ ਹੈ ਜੀ?
ਕਿਸਨੇ ਤੋਰ ਲੀਨ ਇਸ ਕਾਲਾ।
ਕਿਤੇ ਕਿੰਨੇ ਤੋੜ ਲਿਆ? ਇੱਕ ਗੱਲ ਹੋਰ ਚ ਸਮਝੀਏ, ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਸਾਡੇ ਘਰਾਂ ਦੇ ਵਿੱਚ ਨਾ ਅਮਰੂਦ ਦਾ ਦਰਖਤ ਲੱਗਾ ਹੁੰਦਾ ਹੈ ਜਾਂ ਪਪੀਤੇ ਦਾ ਕੋਈ ਦਰਖਤ ਲੱਗਾ ਹੁੰਦਾ ਹੈ, ਉਹ ਕਿਤੇ ਲੰਘ ਕੇ ਨਾ ਕੰਧ ਟੱਪ ਕੇ ਬਾਹਰ ਆ ਜਾਂਦੇ ਨੇ ਰਸਤੇ ਉੱਤੇ।
ਕਈ ਵਾਰ ਇਹ ਵਾਪਰਦੀ ਘਟਨਾ ਸਾਡੇ ਵਿੱਚ। ਅਸੀਂ ਕੀ ਕਰੀਦਾ, ਉਹ ਜਿਹੜੇ ਅਮਰੂਦ ਨੇ ਤੋੜ ਲਈਦੇ ਨੇ ਲਾਲਚ ਵਿੱਚ, ਕੋਈ ਫਲ ਹੋਵੇ ਤੋੜ ਲਈਦਾ ਹੈ, ਪਰ ਅਸੀਂ ਉਹਦੇ ਹੱਕਦਾਰ ਨਹੀਂ। ਜਿੰਨਾ ਚਿਰ ਮਾਲਕ ਤੋਂ ਪੁੱਛਦੇ ਨਹੀਂ ਨਾ, ਓਨਾ ਚਿਰ ਅਸੀਂ ਤੋੜ ਨਹੀਂ ਸਕਦੇ। ਕਈ ਵਾਰ ਇਸ ਤਰ੍ਹਾਂ ਹੁੰਦੀਆਂ ਨਾ, ਤੁਰੇ ਜਾਂਦੇ ਸਾਗ ਲਾਹ ਲਿਆ ਕਿਸੇ ਦਾ, ਕਿਸੇ ਦੀ ਪਾਲਕ ਤੋੜ ਲਈ, ਕਿਸੇ ਦੇ ਖੇਤਾਂ ਵਿੱਚ ਜਾ ਕੇ ਜੋ ਮਰਜ਼ੀ ਤੋੜ ਲਿਆ।